ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਰਗਸ਼ ਕਮੇਟੀ ਪੰਜਾਬ ਤੋਂ ਅੱਜ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੱਟੇਵਿੰਡ ਪਿੰਡ ਆ ਜਿੱਥੇ ਇਕੱਠ ਕੀਤਾ ਅਸੀਂ ਵੱਡਾ ਔਰ ਜਿਹੜਾ ਹੁਣ ਐਮਐਸਪੀ ਐਮਐਸਪੀ ਦੀ ਦਵਾਈ ਕੇਂਦਰ ਸਰਕਾਰ ਕਹਿੰਦੀ ਸੀ ਜਦੋਂ ਖੇਤੀਬਾੜੀ ਮੰਤਰਾਲੇ ਦੇ ਵਿੱਚ ਜਿਹੜੇ ਨਵੇਂ ਵੈਬਸਾਈਟ ਤੇ ਆંકੜੇ ਆਏ ਆ ਉਹਦੇ ਚ ਜਿੰਨੀ ਦੇਸ਼ ਵਿੱਚ ਕਣਕ ਪੈਦਾ ਹੋ ਰਹੀ ਆ ਉਹਦੀ ਦਾ 18% ਦੀ ਕੱਲੀ ਖਰੀਦ ਹੋ ਰਹੀ ਆ ਝੋਨੇ ਦੇ ਵਿੱਚੋਂ ਕੱਲੀ 50% ਝੋਨਾ ਸਰਕਾਰ ਖਰੀਦ ਰਹੀ ਆ ਸਭ ਤੋਂ ਵੱਡੀ ਗੱਲ ਦਾਲਾਂ ਬਾਹਰੋਂ ਮਗਉਂਦੇ ਆ ਦਾਲਾਂ ਦੇ ਵਿੱਚੋਂ ਕੱਲਾ 0% 43% ਹੀ ਸਰਕਾਰ ਐਮਐਸਪੀ ਤੇ ਖਰੀਦੀ ਆ ਅਰੇ ਤੋਂ ਕਹਾ ਜਿਹੜਾ ਤੇਲ ਬੀਜ ਆ ਇਥੇ ਬਾਹਰੋਂ ਮੰਗਾ ਰਹੇ ਨੇ ਇੱਥੇ 0.13% ਹੀ ਕੱਲਾ ਤੇਲ ਤੇਲਾਂ ਦੇ ਉੱਤੇ ਜਿਵੇਂ ਤੋਰੀਆ ਸਰੋਂ ਆ ਇਹਨਾਂ ਦੀ ਖਰੀਦੀ ਹੋ ਰਹੀ ਆ ਇਹ ਤੋਂ ਕਹਾ ਜਿਹੜਾ ਮੋਟਾ ਨਾਜ ਜਾਂ ਜਵਾਰ ਬਾਜਰਾ ਗਵਾਰਾ ਆਰਾ ਵਗੈਰਾ ਇਹਨਾਂ ਦੀ ਕੱਲੀ 0.26% ਖਰੀਦ ਹੋ ਰਹੀ ਆ ਤਾਂ ਸਰਕਾਰ ਝੂਠ ਬੋਲ ਰਹੀ ਐ ਇਸੇ ਕਰਕੇ ਕਹਿੰਨੇ ਆ ਪੀਐਮਐਸਪੀ ਲੀਗਰ ਗਰੰਟੀ ਕਾਨੂੰਨ ਬਣਾਓ ਤੇ ਖਰੀਦ ਦੀ ਗਰੰਟੀ ਕਰੋ ਇਹਦੇ ਨਾਲ 1 ਅਗਸਤ ਨੂੰ ਸਾਰੇ ਦੇਸ਼ ਪਰ ਦੇ ਵਿੱਚ ਮੋਦੀ ਦੀਆਂ ਅਰਥੀਆਂ ਫੂਕਾਂਗੇ ਸਨਮਾਨ ਕਰਨ ਵਾਸਤੇ ਹਰਿਆਣੇ ਦੇ ਅਧਿਕਾਰੀਆਂ ਨੂੰ ਲੌਂਗ ਮਾਰਚ ਵੀ ਵਿਰੋਧੀ ਤਿਰ ਪਾਰਲੀਮੈਂਟ ਵਿੱਚ ਜੋ ਮੁੱਦਾ ਚੁੱਕਨ 15 ਅਗਸਤ ਨੂੰ ਟ੍ਰੈਕਟਰ ਮਾਰਚ ਤੇ ਜਿਹੜੇ ਕਾਨੂੰਨ ਲਿਆਂਦੇ ਫੌਜਦਾਰੀ ਉਹਨਾਂ ਵਿਰੋਧ ਉਹਨਾਂ ਦੀ ਅਰਥੀਆਂ ਫੁਕਾਂਗੇ ਇਹ ਸਾਡੇ ਆਉਣ ਵਾਲੇ ਪ੍ਰੋਗਰਾਮ ਆ ਇਹ ਬਾਟਰ ਦਾ ਜਥਾ 30 ਅਗਸਤ ਨੂੰ ਸ਼ੰਭੂ ਬਾਟਰ ਨੂੰ ਰਵਾਨਾ ਹੋਊਗਾ ਤੋਂ ਪਿੰਡੋਂ ਪਿੰਡ ਤਿਆਰੀ ਹੋ ਰਹੀ ਆ ਆਉਣ ਵਾਲੇ ਸਮੇਂ ਵਿੱਚ ਮੋਰਚਾ ਹੋਰ ਤਗੜਾ ਹੋਊਗਾ ਧੰਨਵਾਦ